ਕਿਸਾਨ ਭਰਾਵੋ, ਇੱਕ ਮੱਕੀ ਦਿਖਾ ਰਿਹਾ ਜਿਸ ਮੱਕੀ ਦੀਆਂ ਅੱਜ 90 ਦਿਨਾਂ ਦੇ ਹੋਣ ਤੇ ਛੱਲੀਆਂ ਟੁੱਟ ਕੇ ਟਰਾਲੀ 'ਚ ਪੈ ਗਈਆਂ ਤੇ ਇਹ ਵੀਰੇ ਨੇ ਟਰਾਇਲ ਕੀਤਾ ਕਣਕ ਵਾਲੇ ਵਾਹਣ 'ਚ। ਦੇਖੋ, ਜਦੋਂ ਵੀ ਕੋਈ ਮੱਕੀ ਦੀ ਕਿਸਮ ਵਿਕਦੀ ਹੈਗੀ ਜਾਂ ਕਿਸਾਨ ਮੇਲਿਆਂ ਦੇ ਵਿੱਚ ਤੁਹਾਨੂੰ ਕੰਪਨੀਆਂ ਪਰਚੇ ਵੰਡਦੀਆਂ ਹੈਗੀਆਂ ਜਾਂ ਤੁਹਾਨੂੰ ਕੋਈ ਥੈਲੀ ਦੇ ਉੱਤੇ ਫੋਟੋ ਦੇਖਣ ਨੂੰ ਮਿਲਦੀ ਹੈ, ਉਹ ਗੱਲ ਅੱਧੀ ਅਧੂਰੀ ਹੁੰਦੀ ਹੈ। ਜਦੋਂ ਕੋਈ ਫਸਲ ਖੇਤ 'ਚ ਲੱਗੀ ਦਿਖ ਜਾਂਦੀ ਹੈ ਨਾ, ਸਵਾਦ ਤੇ ਯਕੀਨ ਉਦੋਂ ਹੀ ਆਉਂਦਾ ਹੈਗਾ। ਤੇ ਆਪਾਂ ਭਗਤਾ ਭਾਈ ਦੇ ਨੇੜੇ ਪਿੰਡ ਕੋਠੇ ਗੁਰੂ ਵਿੱਚ ਖੜੇ ਹੈਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਹੜੀ ਤਰੀਕ ਦੀ ਬਿਜਾਈ ਹੈ ਇਹਦੀ?
ਇਹ 20 ਅਪ੍ਰੈਲ ਦੀ।
ਠੀਕ ਹੈ, ਤੇ ਅੱਜ ਹੋ ਗਈ ਆਪਣੀ 19 ਜੂਨ, ਸੌਰੀ ਜੁਲਾਈ,
ਇਹ ਜੀ 90 ਜੁਲਾਈ 90 ਪਲੱਸ ਹੋ ਗਈ ਜੀ ਅੱਜ।
90 ਪਲੱਸ ਦਿਨਾਂ ਦੇ ਵਿੱਚ ਅੱਜ ਟਰਾਲੀ 'ਚ ਪੈ ਗਈਆਂ ਸਾਰੀਆਂ।
ਹਾਂਜੀ ਹਾਂਜੀ, ਪੈ ਗਈਆਂ।
ਤੇ ਕਿਵੇਂ ਲੱਗ ਰਿਹਾ, ਚਿੱਤ ਮਨ ਖੁਸ਼ ਹੋ ਰਿਹਾ? ਕਿਉਂਕਿ ਕੋਈ ਡਿੱਗਣ ਦੀ ਸਮੱਸਿਆ, ਕੋਈ ਟਾਂਡੇ ਸੁੱਕਣ ਦੀ ਸਮੱਸਿਆ?
ਪੂਰਾ ਜੀ ਪੂਰਾ। ਨਾ ਜੀ। ਨਾ ਜੀ, ਹਜੇ ਜਮਾਂ ਹੀ ਨਹੀਂ, 1% ਵੀ ਨਹੀਂ ਟਾਂਡਾ ਸੁੱਕਣ ਦੀ ਸਮੱਸਿਆ।
ਠੀਕ ਹੈ, ਤੇ ਕਿੰਨੀ ਕੁ ਗਰੋਥ ਵਧੀਆ ਲੱਗੀ ਇਹਦੇ? ਖਾਲੀ ਛਾਲੀ ਛੱਲੀਆਂ ਹੈ ਇਸ ਕਿਸਮ ਦੇ ਵਿੱਚ?
ਨਾ ਜੀ, ਨਾ ਜੀ, ਕੋਈ ਖਾਲੀ ਨਹੀਂ, ਜਿਹੜੀ ਮਰਜ਼ੀ ਤੋੜ ਲਓ, 600 ਪਲੱਸ ਦਾਣਾ ਹੈਗਾ।
ਠੀਕ ਹੈ। ਕਿਸਾਨ ਭਰਾਵੋ, ਇਸ ਤਰ੍ਹਾਂ ਦੇ ਟਰਾਇਲ ਦੇ ਵਿੱਚ ਤੁਸੀਂ ਕਣਕ ਝੋਨਾ ਲਾ ਕੇ ਵੀ ਤੀਜੀ ਫਸਲ ਐਡ ਕਰ ਸਕਦੇ ਹੋ। ਬਹੁਤ ਸਾਰੇ ਵੀਰ ਮੱਕੀ ਦੀ ਜਿਹੜੀ ਖੇਤੀ ਆ ਵੱਡੇ ਪੱਧਰ ਤੇ ਦਾਣੇ ਦੀ ਪੈਦਾਵਾਰ ਲਈ ਉਹ ਆਲੂਆਂ ਬਾਅਦ ਲਾਉਂਦੇ ਹੁੰਦੇ ਆ, ਤੇ ਸਮਾਂ ਬਦਲ ਰਿਹਾ, ਮੱਕੀ ਦੀ ਡਿਮਾਂਡ ਵੱਧ ਰਹੀ ਹੈਗੀ ਹੈ। ਬਹੁਤ ਕੰਪਨੀਆਂ ਇਹਦੇ ਵਿੱਚ ਕੰਮ ਕਰ ਰਹੀਆਂ। ਇੱਕ ਕੋਰ ਦੀ ਕੰਪਨੀ ਜਿਹਦੀ ਪਰਸਨਲ R&D ਆ, ਉਹ ਵੀ ਇਸ ਫੀਲਡ ਦੇ ਵਿੱਚ ਆ ਗਈ। ਤੇ ਪੰਜਾਬ ਦੇ ਪਿੰਡ ਬਠਿੰਡਾ ਜ਼ਿਲ੍ਹਾ ਦਾ ਇਹ ਟਰਾਇਲ ਤੁਹਾਨੂੰ ਸ਼ੋਅ ਕਰਕੇ ਦਿਖਾਇਆ ਹੈਗਾ। ਬਹੁਤ ਸੋਹਣਾ ਰਿਜ਼ਲਟ ਆ। ਮੋਰ ਕੁਆਰੀ ਲਈ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ।